ਬਣਾਏ ਹੋਏ ਮੋਰਚੇ ਪੈਂਦੇ ਸੱਟੇ ਇਹਨਾਂ ਨੇ ਜ਼ਬਾਨ ਠੋਕ ਤੇ, ਪੈਂਦੇ ਸੱਟੇ ਇਹਨਾਂ ਨੇ ਜ਼ਬਾਨ ਠੋਕ ਤੇ। ਹੋਇਆ ਮੇਰਾ ਦਿਲ ਵੀ ਬਦਲ ਗਈ ਇਹੋ ਜਿਹੀ ਦਿਲ।
ਇਹ ਲੋਕਾਂ ਰੱਬ ਵਿੱਚ ਪਾਈਆਂ ਵੱਡੀਆਂ, ਕਾਫਰ ਮਲੇਸ਼ ਕੇ ਕਰਨ ਭੱਟੀਆਂ। ਤੋੜਨਾ ਹੈ ਅਸੀਂ ਬ੍ਰਹਮ ਜਾਲ ਨੂੰ, ਤੋੜਨਾ ਹੈ ਅਸੀਂ ਬ੍ਰਹਮ ਜਾਲ ਨੂੰ, ਮੰਨਦੇ ਹਾਂ ਅਸੀਂ ਕੋਈ ਅਕਾਲ ਨੂੰ, ਮੰਨਦੇ ਹਾਂ ਅਸੀਂ ਕੋਈ ਅਕਾਲ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਘਬੀਰ ਸਿੰਘ ਹੈ ਜੀ। ਅਸੀਂ ਸਾਰੇ ਮਤਲਬ ਨਗਰ ਨਿਵਾਸੀ ਇਸ ਪਿੰਡ ਦੇ ਗੁਰੂ ਘਰ ਦੀ ਸੇਵਾ ਕਰਦੇ ਹਾਂ ਤੇ ਸਾਰਿਆਂ ਨੇ ਮਤਲਬ ਗੁਰੂ ਘਰ ਦੀ ਸੇਵਾ ਲਾਈ ਆ ਤੇ ਕਰ ਰਹੇ ਆ ਜੀ। ਕੋਈ ਇੱਥੇ ਪ੍ਰਬੰਧਕ ਨਹੀਂ ਗਾ, ਸਭ ਸੇਵਾਦਾਰੀ ਆ ਜੀ।
ਜੇ ਗੱਲ ਕਰੀਏ ਸਾਲਾਨਾ ਬਰਸੀ ਕਿਹੜੀ ਜਗ੍ਹਾ ਤੇ ਹੋ ਰਹੀ ਹੈ, ਕਿੰਨੇ ਸਾਲਾਂ ਤੋਂ ਮਨਾ ਰਹੇ?
ਇਹ ਸਾਲਾਨਾ ਬਸ ਮਹਾਂਪੁਰਸ਼ ਇੱਥੇ ਆਏ ਸੀਗੇ। ਜੋ ਮੈਨੂੰ ਪਤਾ ਹੈ, ਮਹਾਂਪੁਰਸ਼ਾਂ ਦਾ ਪਰਿਵਾਰ ਵੀ ਦੱਸਦਾ ਹੁੰਦਾ ਹੈਗਾ, ਬਜ਼ੁਰਗ ਪੂਰੇ ਹੋ ਚੁੱਕੇ ਆ, ਕੋਈ ਨੱਬੇ ਸਾਲ ਦੀ ਉਮਰ ਵਿੱਚ।
ਸੰਤ ਬਾਬਾ ਫਕੀਰ ਚੰਦ ਜੀ ਹੋਏ ਆ ਜੀ। ਉਹ ਪਹਿਲਾਂ ਤਪੱਸਿਆ ਕਰਦੇ ਸੀਗੇ ਜੀ ਹਰਿਦੁਆਰ। ਗੁਰੂ ਰਾਮਦਾਸ ਜੀ ਨੂੰ ਮਹਾਰਾਜ ਇਸ਼ਟ ਮੰਨ ਕੇ, ਮੁੱਖ ਮੰਨ ਕੇ ਭਗਤੀ ਕੀਤੀ ਆ। ਹਰਿਦੁਆਰ ਤੋਂ ਤਰਨਤਾਰਨ ਸਾਹਿਬ ਰਹੇ ਆ, ਤਰਨ ਸਾਹਿਬ ਤੋਂ ਹਰਿਮੰਦਰ ਸਾਹਿਬ ਜਾਂਦੇ ਰਹੇ ਆ ਜੀ। ਤੇ ਫਿਰ ਉਹਨਾਂ ਨੇ ਸਾਡਾ ਇਹ ਇਲਾਕਾ ਸਿਲੈਕਟ ਕੀਤਾ। ਸਾਡੇ ਪ੍ਰਾਇਮਰੀ ਸਕੂਲ ਹੈ ਜੀ, ਉੱਥੇ ਸਾਡੇ ਨਗਰ ਨਿਵਾਸੀਆਂ ਨੇ ਬਹੁਤ ਸੋਹਣਾ ਉਹਨਾਂ ਨੂੰ ਜਗ੍ਹਾ ਬਣਾ ਕੇ ਦਿੱਤੀ ਸੀਗੀ ਤੇ ਉੱਥੇ ਤਪੱਸਿਆ ਕਰਦੇ, ਦਵਾਈ ਦਾਰੂ ਵੀ ਕਰਦੇ ਸੀਗੇ ਜੀ। ਤੇ ਫਿਰ ਕੋਈ ਸਮਾਂ ਏਦਾਂ ਦਾ ਆਇਆ ਕਿ ਬੀਬੀਆਂ ਏਦਾਂ ਬਹੁਤ ਜ਼ਿਆਦਾ ਆਉਣ ਲੱਗ ਪਈਆਂ ਸੀਗੀਆਂ। ਇਹ ਮਹਾਂਪੁਰਸ਼ ਕਹਿੰਦੇ ਕਿ ਸਾਨੂੰ ਤਪੱਸਿਆ ਨੂੰ ਮਤਲਬ ਇਕਾਂਤ ਜਗ੍ਹਾ ਚਾਹੀਦੀ ਆ। ਤੇ ਇਹਦੇ ਜਿੱਥੇ ਅੱਜ ਆਪਾਂ ਖੜ੍ਹੇ ਆ, ਇੱਥੇ ਸਾਰਾ ਜੰਗਲ ਹੀ ਸੀਗਾ ਜੀ। ਪਿੰਡ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਇੱਥੇ ਭੋਰਾ ਸਾਹਿਬ, ਜਿੱਦਾਂ ਉਹਨਾਂ ਕਿਹਾ ਭੋਰਾ ਸਾਹਿਬ ਬਣਾ ਦਿੱਤਾ ਤੇ ਨਾਲ ਕਮਰਾ ਉੱਪਰ ਪੈ ਗਿਆ ਤੇ ਉੱਪਰ ਚੁਬਾਰਾ ਸੀਗਾ ਜੀ। ਸਮੇਂ ਹਿਸਾਬ ਨਾਲ ਚੁਬਾਰਾ ਉਹ ਢਹਿ ਗਿਆ ਜੀ। ਤੇ ਜਦੋਂ ਫਿਰ ਦੁਬਾਰਾ ਦੇਖ ਰੇਖ ਕੀਤੀ ਆਈ, ਕੋਈ ਛਿਆਸੀ ਸਤਾਸੀ ਤੇ ਫਿਰ ਦੇਖ ਰੇਖ ਹੋਈ ਦੁਬਾਰਾ ਜੀ। ਤੇ ਫਿਰ ਉਹਨਾਂ ਦੀ ਕਿਰਪਾ ਨਾਲ ਜੋ ਸਾਡੇ ਭੂਆ ਜੀ ਮਹਿੰਦਰ ਕੌਰ ਤੇ ਸੇਵਾ ਕਰਦੇ ਕਰਾਈ ਸ਼ੁਰੂ ਕਰਵਾਈ ਸੀ ਉਹਨਾਂ ਨੇ, ਤੇ ਉਹ ਵੀ ਪੂਰੇ ਹੋ ਚੁੱਕੇ ਨੱਬੇ ਇਕਾਨਵੇਂ ਦੇ ਵਿੱਚ ਜੀ।
ਠੀਕ ਹੈ।
ਤੇ ਫਿਰ ਸ- ਸਾਰਾ ਹੀ ਪਰਿਵਾਰ ਸਾਰਾ ਨਗਰ ਸੇਵਾ ਕਰਦਾ ਤੇ ਤੇ ਐਨ ਆਰ I ਦਾ ਸੇਵਾ ਨਾਲ ਕਿ ਮਹਾਂਪੁਰਸ਼ਾਂ ਕਿਰਪਾ ਨਾਲ ਸੋਹਣਾ ਗੁਰੂ ਘਰ ਬਣ ਗਿਆ ਜੀ। ਤੇ ਹਰ ਸਾਲ ਇੱਥੇ ਬਰਸੀ ਮਨਾਉਂਦੇ ਆ ਤੇ ਸਾਨੂੰ ਕੋਈ ਉੱਨੀ ਸੌ ਨੱਬੇ ਤੋਂ ਹੀ ਬਰਸੀ ਮਨਾ ਰਹੇ ਇੱਥੇ ਜੀ। ਹਾਂਜੀ।
ਹਾਂ, ਬਰਸੀ ਦੇ ਵਿੱਚ ਸਰਪੰਚ ਸਾਹਿਬ ਵੀ ਮੌਜੂਦ ਹੈ, ਪਿੰਡਾਂ ਦੇ ਲੋਕ ਵੀ ਮੌਜੂਦ ਹੈ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਸਹਿਯੋਗ ਰਿਹਾ ਗ੍ਰਾਮ ਪੰਚਾਇਤ ਤੇ ਐਨ ਆਰ I ਭਰਾਵਾਂ ਦਾ?
ਜੇ ਇਹ ਗੱਲ ਕਰੀਏ ਤਾਂ ਨਗਰ ਨਿਵਾਸੀਆਂ ਦਾ ਸਹਿਯੋਗ ਬਹੁਤ ਜ਼ਿਆਦਾ ਜੀ, ਇਲਾਕਾ ਨਿਵਾਸੀਆਂ ਦਾ ਸਹਿਯੋਗ ਬਹੁਤ ਜ਼ਿਆਦਾ, ਮਹਾਂਪੁਰਸ਼ਾਂ ਨਾਲ ਭਾਵਨਾ ਜੁੜੀਆਂ ਹੋਈਆਂ ਜੀ। ਇੱਥੇ ਲੋਕ ਅਰਦਾਸਾਂ ਕਰਦੇ ਆ ਤੇ ਸਮੇਂ ਸਮੇਂ ਨਾਲ ਸਾਡੀ ਮਾਤਾ ਗੁਰਦੀਪ ਕੌਰ ਤੇ ਸੇਵਾ ਕਰਦੇ ਰਹੇ ਆ। ਤੇ ਇਲਾਕੇ ਦੇ ਨਿਵਾਸੀਆਂ, ਨਗਰ ਨਿਵਾਸੀ ਸੰਗਤਾਂ, ਐਨ ਆਰ I ਵੀਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਕੋਈ ਮਾਇਆ ਦੀ ਕੋਈ ਕਮੀ ਨਹੀਂ ਆ ਰਹੀ ਤੇ ਇਹ ਸਾਰਾ ਜਿਹੜਾ ਉਪਰਾਲਾ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ। ਤਿੰਨ ਦਿਨ ਤੋਂ ਸੰਗਤਾਂ ਆਪ ਹੀ ਸੇਵਾ ਕਰਦੀਆਂ ਜੀ ਤੇ ਸਾਰਾ ਲੰਗਰ ਪਾਣੀ ਆਪ ਹੀ ਬਣਾਉਂਦੀਆਂ ਜੀ। ਅ- ਇੱਕ ਦਿਨ ਸਿਰਫ ਹਲਵਾਈ ਨਾਲ ਕੰਮ ਗੱਲ ਕੀਤੀ ਹੈ, ਤਿੰਨ ਦਿਨ ਸਾਰੀ ਸੰਗਤਾਂ ਸੇਵਾ ਕੀਤੀ ਹੈ ਜੀ।
ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਸੰਦੇਸ਼ ਇਹ ਹੈ ਕਿ ਗੁਰੂ ਦਾ ਸਤਿਕਾਰ ਕਰਨਾ ਸਿੱਖੀਏ ਜੀ, ਗੁਰੂ ਦੇ ਪੂਰਨੇ ਤੇ ਆਪਾਂ ਚੱਲੀਏ, ਜੋ ਸਾਨੂੰ ਸਿੱਖਿਆ ਦਿੰਦੇ ਆ ਕਿ ਪ੍ਰਮਾਤਮਾ ਨਾਮ ਦੇ ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਜੋ ਸਾਨੂੰ ਸਿੱਖਿਆ ਮਹਾਂਪੁਰਸ਼ਾਂ ਦਿੱਤੀ ਹੈ ਜੀ। ਤੇ ਸੱਚ ਸੱਚ ਬੋਲੀਏ ਤੇ ਸੱਚ ਚੱਲੀਏ ਜੀ। ਸਾਨੂੰ ਇਸ ਦਾ ਆ ਕਿ ਮਹਾਰਾਜ ਦੇ ਮਹਾਂਪੁਰਸ਼ਾਂ ਕਰਕੇ ਮਹਾਰਾਜ ਦਾ ਸਤਿਕਾਰ ਕਰਨਾ ਆ ਤੇ ਇੱਥੇ ਹਰ ਇੱਕ ਸੰਗਤ ਸਤਿਕਾਰ ਕਰਦੀ ਆ। ਸਾਡੇ ਭਾਈ ਮਨਜੀਤ ਸਿੰਘ ਜੀ ਆ ਜੀ, ਬਿਲਕੁਲ ਇਹ ਵੀ ਇੱਥੇ ਸੇਵਾ ਬਹੁਤ ਨਿਭਾ ਰਹੇ। ਇਹਨਾਂ ਦੇ ਬਜ਼ੁਰਗ ਆ ਸਰਜਨ ਸਿੰਘ ਨਾਲ ਬੜੀ ਸੇਵਾ ਨਿਭਾਈ ਸੀ। ਅੱਜ ਚੱਪਲ ਲੈਦਾ ਉਹਨਾਂ ਨੇ ਬਹੁਤ ਸਮਾਂ ਪਹਿਲਾਂ ਲਾਇਆ ਸੀ ਇੱਥੇ ਜੀ ਤੇ ਮਹਾਂਪੁਰਸ਼ਾਂ ਦਰਸ਼ਨ ਵੀ ਕਰਦੇ ਰਹੇ ਆ ਤੇ ਬੜੀ ਕਿਰਪਾ ਸੀ ਉਹਨਾਂ ਦੀ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਰਾ ਹੀ ਪਸਾਰਾ ਉਸੇ ਦੀ ਖੁਦਾਈ ਜੋ। ਸਾਰੇ ਜੀਆਂ ਦਾ ਸਾਗਰਾ ਸਹਾਈ ਜੋ, ਸਾਰਾ ਹੀ ਪਸਾਰਾ ਉਸੇ ਦੀ ਖੁਦਾਈ ਜੋ।